ਗਿਆਰਾਂ ਕਿੱਲੋ ਤਿਆਰ ਆ।
ਮੈਂ ਤੋਲਦਾ ਹੁਣ ਚੋਆ ਦੇ ਸਾਹਮਣੇ।
ਕਿੰਨੇ ਤੇ ਜਾ ਸਕਦੀ ਹੈ ਤੇਰੇ ਹਿਸਾਬ ਨਾਲ?
ਪੰਦਰਾਂ ਕਿੱਲੋ ਦੇ।
ਚੌਦਾਂ ਪੰਦਰਾਂ ਦੇ ਜੂ ਖੁੱਲਾ।
ਪੰਦਰਾਂ ਦੇ ਆਰਾਮ ਨਾਲ।
ਆਹ ਦੇਖ ਲਓ ਬਾਈ, ਪੰਜ ਕਿੱਲੋ ਤੇ ਇੱਕ ਸੌ ਸੱਠ ਗ੍ਰਾਮ ਦੋਸਤੋ ਪਿਛਲੇ ਪਿਛਲੇ ਥਣਾਂ ਦਾ ਦੁੱਧ ਆ ਵੀਰੇ। ਕਰਤੇ ਛੱਡ ਦੇ ਫਿਰ, ਬੱਚਾ ਤਾਂ ਕੋਈ ਨਹੀਂ।
ਛੱਡ ਦੇ।
ਪਿੱਛੇ ਵਾਲੇ ਥਣਾਂ ਦਾ ਦੁੱਧ ਦੋਸਤੋ ਆਪਾਂ ਚੈੱਕ ਕਰ ਲੈਂਦੇ ਆ ਕਿੰਨਾ ਕੁ ਨਿਕਲਦਾ ਗਾ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਲਾਲਿਆਣਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਨੂੰ ਦਮਦਮਾ ਸਾਹਿਬ ਤਲਵੰਡੀ ਸਾਬੋ। ਬਾਈ ਬਾਰੂ ਦੇ ਘਰੋਂ ਦੋਸਤੋ ਵੀਡੀਓ ਆ ਪੂਰੇ ਫੁੱਲ ਰਿਕਾਰਡ ਦੀ, ਬਹੁਤ ਟੌਪ ਦੀ। ਤੁਹਾਨੂੰ ਇੱਕ ਮੈਂ ਕੱਟੀ ਦਿਖਾਊਂਗਾ, ਪਹਿਲਾ ਸੂਆ ਸੂਈ ਹੋਈ ਆ ਬਾਈ, ਮੋਹਰਾ ਨਸਲ ਚ ਦੋਸਤੋ। M ਚਾਰ ਸੌ ਵੀਰੇ ਕਿਹੜੇ ਸੀ?
ਸੋਲਾਂ।
M ਚਾਰ ਸੌ ਸੋਲਾਂ ਦੇ ਸੀਮਨ ਦੀ H L D B ਦੀ ਵੀਰੇ ਕੱਟੀ ਆ। ਜਿਹੜੇ ਭਰਾ ਨੇ ਬਰੀਡ ਤੇ ਕੰਮ ਕਰਨਾ, ਸੋਹਣਾ ਤੁਹਾਨੂੰ ਪਸ਼ੂ ਚਾਹੀਦਾ ਨਾ ਵੀਰੇ, ਗਾਹਾਂ ਵੀ ਬੱਚੇ ਚੰਗੇ ਲੈ ਲਓ, ਤਾਂ ਅੱਜ ਫਿਰ ਆਹ ਮੌਕਾ ਨਾ ਬਾਈ ਜਾਣ ਦਿਓ। ਟਾਵੇਂ ਟਾਵੇਂ ਇਹੋ ਜਿਹੇ ਪਸ਼ੂ ਨਿਕਲਦੇ ਆ ਬਾਈ, ਰੋਜ਼ ਹੀ ਵੀਡੀਓ ਆਪਾਂ ਪਾਉਣੇ ਆ। ਜਿਹੜੀ ਚੀਜ਼ ਚੰਗੀ ਹੁੰਦੀ ਆ ਤਾਂ ਫਿਰ ਉਹਨੂੰ ਬਾਈ ਤਾਰੀਫ ਕਰਨੀ, ਚੰਗੀ ਚੀਜ਼ ਨੂੰ ਚੰਗਾ ਕਹਿਣਾ ਆਪਣਾ ਹੱਕ ਬਣਦਾ। ਬਾਕੀ ਬਾਈ ਬਾਰੂ ਨਾਲ ਗੱਲਬਾਤ ਕਰਾਂਗੇ, ਕਿੰਨਵਾਂ ਸੂਆ ਇਹ, ਹੁਣ ਮੌਕੇ ਤੇ ਜਿਹੜਾ ਦੁੱਧ ਕਿੰਨਾ ਤਿਆਰ ਆ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, ਬਾਈ ਤਰੀਕ ਨੌਵਾਂ ਮਹੀਨਾ ਤੇ ਦੋ ਹਜ਼ਾਰ ਬਾਈ ਜੀ ਪੱਚੀ ਦੀ ਵੀਡੀਓ ਆ। ਹੋਰ ਬਾਰੂ ਬਾਈ ਕੀ ਹਾਲ ਆ?
ਠੀਕ ਹੈ ਜੀ।
ਪਿੰਡ ਆਪਣਾ ਆ ਗਿਆ ਲਾਲਿਆ, ਤਲਵੰਡੀ ਸਾਬੋ ਤੋਂ ਪੰਜ ਕਿਲੋਮੀਟਰ ਹਨਾ, ਤੇ ਇਧਰ ਨਾਲ ਪਿੰਡ ਕਮਾਲੂ, ਕਮਾਲੂ ਰਾਮਾ ਮੰਡੀ ਦੇ ਵਿਚਾਲੇ ਜੇ ਆ ਗਿਆ।
ਲਾ ਲੈਣਾ ਜੀ। ਪੰਜ ਕਿਲੋਮੀਟਰ ਜੀ। ਕਮਾਲੂ ਰਾਮਾ ਮੰਡੀ। ਹਾਂ, ਜੱਜਲੇ ਦੇ ਨਾਲ ਦੋ ਕਿਲੋਮੀਟਰ ਜੀ।
ਠੀਕ ਆ ਬਾਈ, ਪਹਿਲਾਂ ਆਪਣਾ ਮੋਬਾਈਲ ਨੰਬਰ ਬੋਲ ਦੇ।
ਅਠਾਨਵੇਂ ਇੱਕ ਸੌ ਅਠਵੰਜਾ ਜੀ, ਚੌਦਾਂ ਅੱਠ ਸੌ ਤਰਤਾਲੀ।
ਹਾਂ, ਠੀਕ ਆ, ਥੋੜਾ ਜਿਹਾ ਉੱਚੀ ਬੋਲੀ ਚੰਗਾ ਬਾਈ।
ਠੀਕ ਹੈ।
ਤੇ ਕਿੰਨਵਾਂ ਸੂਆ ਬਾਈ ਬਾਰੂ ਇਹ?
ਪਹਿਲਣ ਵੀਰੇ, ਦੋ ਦੰਦ ਦੋ ਦੰਦ ਮੂੰਹੋਂ।
ਪਹਿਲਣ ਕੱਟੀ ਆ, ਮੂੰਹੋਂ ਦੋ ਦੰਦ ਆ ਦੋਸਤੋ, ਪਹਿਲਣ ਕੱਟੀ ਹੈ ਤੇ ਵਾਹਿਗੁਰੂ ਦੀ ਕਿਰਪਾ ਨਾਲ ਲੰਬੀ ਲੰਬੀ ਬਹੁਤ ਆ ਯਾਰ, ਛੋਟੀ ਪਿਕਅਪ ਚ ਜਾਣ ਵਾਲੀ ਚੀਜ਼ ਆ ਇਹ। ਤੇ ਵੀਰੇ ਇਹ ਹੁਣ ਦੁੱਧ ਤੇਰੇ ਕੋਲੇ ਮੌਕੇ ਤੇ ਕਿੰਨਾ ਕੁ ਤਿਆਰ ਹੈ ਇਹਦਾ?
ਵੀਰੇ ਗਿਆਰਾਂ ਕਿਲੋ ਕੰਡਾ ਮੈਂ ਮਗਰ ਤੋਲ ਦੂੰਗਾ, ਚ ਤੋਲਦਾ ਦੋਨੇ ਟਾਈਮ।
ਠੀਕ ਆ, ਗਿਆਰਾਂ ਕਿੱਲੋ ਅਗਲਾ ਜਿੰਨੇ ਟਾਈਮ ਮਰਜ਼ੀ ਆ ਕੇ ਚਾਰ ਡੰਗ ਛੇ ਡੰਗ ਜਿੰਨਾ
ਹਾਂ, ਅੱਜ ਉਹ ਤਾਂ ਵਧੂਗਾ ਮੋਰਾ, ਅੱਜ ਦੋ ਗਿਆਰਾਂ ਕਿਲੋ ਤੋਲ ਦੂੰਗਾ।
ਵੀ ਅੱਜ ਮੌਕੇ ਤੇ ਤਿਆਰ ਆ ਹਾਜ਼ਰ।
ਹਾਂ, ਇਹਨੂੰ ਅੱਜ ਚੌਦਵਾਂ ਦਿਨ ਸੂਈ ਨੂੰ।
ਸੂਈ ਨੂੰ ਕਿੰਨੇ ਦਿਨ ਹੋ ਗਏ? ਅੱਜ ਚੌਦਵਾਂ ਦਿਨ।
ਹਾਂ,
ਚੌਦਵਾਂ ਦਿਨ ਦੋਸਤੋ ਕੱਟੀ ਨੂੰ ਸੂਈ ਨੂੰ ਹੋ ਗਿਆ। ਬੱਚਾ ਇਹਦੇ ਪਿੱਛੇ ਕੱਟਾ ਆ ਗਿਆ, ਮੇਲ ਕਾਫ ਕੱਟਾ ਇਹਦੇ ਪਿੱਛੇ ਦੋਸਤੋ ਆ ਗਿਆ।
ਕੱਟਾ ਵੀਰੇ ਗੱਗੂ ਦਾ।
M ਚਾਰ ਸੌ ਸੋਲਾਂ H L D B ਦੇ ਸੀਮਨ ਦੀ ਕੱਟੀ ਵੀਰੇ ਆਪ ਆ। ਜਿਹੜੇ ਬਾਈ ਤੋਂ ਤੂੰ ਲਿਆਂਦੀ ਹੈ ਵੀਰੇ, ਗਾਰੰਟੀ ਲੈਂਦਾ ਬੰਦਾ ਇਹ ਹਨਾ?
ਗਾਰੰਟੀ ਵੀਰੇ। ਹਾਂ, ਨਹੀਂ ਨਹੀਂ, ਜਮਾ ਖਰਾ।
ਅਗਲਾ ਕਹਿ ਦਿੰਦਾ ਉੱਥੇ ਖਰਾ ਉਤਰੇ ਹਨਾ। ਠੀਕ ਆ, ਬਾਈ ਕਹਿੰਦਾ M ਚਾਰ ਸੌ ਸੋਲਾਂ ਦੀ ਆਪਾਂ ਗਾਰੰਟੀ ਲੈਂਦੇ ਆ ਤੇ ਜਿਹੜੇ ਤੋਂ ਲਿਆਂਦੀ ਆਪਾਂ ਕੋਲੇ ਬਾਈ ਕਹਿੰਦਾ ਉਹਦੇ ਲੈ ਜਾਂਗੇ। ਇਹਦੀ ਮਾਂ ਦਾ ਕਿੰਨਾ ਕੁ ਦੁੱਧ ਸੀਗਾ?
ਤੇਈ ਕਿਲੋ ਦੀ ਵੀਰੇ, ਤੀਜੇ ਸੂਏ ਦਾ।
ਤੇਈ ਕਿੱਲੋ ਤੀਜੇ ਸੂਏ ਦਾ।
ਹਾਂ,
ਲੈ ਦੋਸਤੋ, ਇਹੋ ਜਿਹੇ ਨਗੀਨੇ ਟਾਵੇਂ ਟਾਵੇਂ ਨਿਕਲਦੇ ਆ, ਫਿਰ ਨਗੀਨੇ ਨੂੰ ਨਗੀਨੇ ਕਹਿ ਜਾਊ। ਇਹਨੂੰ ਬਈ ਤੋਰ ਲਗੇ ਫਿਰ ਆਪਾਂ ਇਧਰ ਨੂੰ ਤੋਰ ਕੇ ਮੈਂ ਤੁਹਾਨੂੰ ਦਿਖਾ ਦਿੰਦਾ।
ਤੋਰ ਲੈਣਾ ਜੀ, ਉਹ ਤਾਂ ਡਰਦੀ ਮੜੀ ਜੀ।
ਜਮਾ ਐਨ ਯਾਰ ਗਿੱਠ ਗਿੱਠ ਤੇ ਚਾਰੇ ਥਾਣਾ ਕਰਮ ਵਾਲੀ, ਬੱਚੇ ਬੁੱਚੇ ਬਹੁਤ ਸੋਹਣੇ ਪਾਊ। ਗੱਲ ਕਰ ਜਿਹੜੀ ਇੱਕ ਗੱਲ ਆ, ਇਹ ਜਦੋਂ ਕਿੱਲਿਆਂ ਤੇ ਬੰਨੀਆਂ ਰਹਿੰਦੀਆਂ ਨਾ, ਆਹ ਦੇਖੋ ਜੇ ਖੁੱਲੀ ਡੁੱਲੀ ਤੁਰਦੀ ਫਿਰਦੀ ਝੋਟੀ ਆਉਂਦੀ ਨਾ ਦੋਸਤੋ, ਵੱਖਰੀ ਗੱਲ ਹੀ ਸੀ। ਇੱਕ ਕਿੱਲੇ ਤੇ ਬਾਈ ਕਹਿੰਦਾ ਐਨ ਜਮਾ ਖੜੀ ਲੈ ਕੇ ਆਏ ਆ ਆਪਾਂ, ਕਿਤੇ ਤੋਰਾ ਫੇਰਾ ਕਰਮ ਵਾਲੀ ਦਾ ਕਰਾਇਆ ਨਹੀਂ ਕਿਸੇ ਨੇ। ਆਹ ਦੇਖੋ, ਕੋਈ ਹਰਿਆਣਾ ਨਹੀਂ ਵੀਰੇ, ਤੇ ਕੋਈ ਇੱਥੇ ਐ ਨਹੀਂ ਵੀ ਹਰਿਆਣੇ ਦੀ ਆ, ਫਲਾਨੇ ਦੀ ਆ ਖੜੀ ਆ। ਪੰਜਾਬ 'ਚ ਬਈ ਬਹੁਤ ਚੰਗੇ ਚੰਗੇ ਪਸ਼ੂ ਝੋਟੀਆਂ ਨਿਕਲਦੀਆਂ, ਤੇ ਜਿਹੜੇ ਭਰਾ ਆਪਣੇ ਨਾਲ ਜੁੜੇ ਆ ਉਹਨਾਂ ਨੂੰ ਪਤਾ ਵੀ ਇਹ ਚੰਗੀਆਂ ਝੋਟੀਆਂ ਆਪਾਂ ਰੂਟੀਨ 'ਚ ਵੀਡੀਓ 'ਚ ਵੀਰੇ ਦਿਖਾਉਂਦੇ ਰਹਿੰਦੇ ਆ। ਐਮ ਚਾਰ ਹੈ ਹਾਂ, ਦੰਦ ਕਿੰਨੇ ਆ ਇਹ?
ਦੰਦ ਵੀ ਖਾਣੇ ਵੀ ਦੇਖਣੇ ਦਾ, ਦੰਦ ਵੀ ਖਾਣੇ ਵਾਲਾ ਕੋਈ ਗੱਪ ਮਾਰਦੇ ਆ।
ਦੋ ਦੰਦ ਆ?
ਦੋ ਦੰਦ।
ਦੋ ਦੰਦ ਕੱਟੀ ਹੈ ਵੀਰੇ ਜਮਾ, ਦੋ ਦੋ ਦੰਦ ਕੱਟੀ ਹੈ ਜਮਾ। ਕਰੀ ਥੱਲੇ ਨੂੰ ਹੱਥ ਮਾੜਾ ਜਿਹਾ। ਹਾਂ, ਆ ਦੋ ਦੰਦ ਆ ਵੀਰੇ ਜਮਾ ਜੈਨੂਅਨ ਜਿਹੜੇ। ਦੁੱਧ ਗਿਆਰਾਂ ਕਿੱਲੋ ਤਿਆਰ ਆ।
ਮੈਂ ਤੋਲਦਾ ਹੁਣ ਚੋਆ ਦੇ ਸਾਹਮਣੇ।
ਕਿੰਨੇ ਤੇ ਜਾ ਸਕਦੀ ਹੈ ਤੇਰੇ ਹਿਸਾਬ ਨਾਲ?
ਪੰਦਰਾਂ ਕਿੱਲੋ ਦੇ।
ਚੌਦਾਂ ਪੰਦਰਾਂ ਦੇ ਜੂ ਖੁੱਲਾ?
ਪੰਦਰਾਂ ਦੇ ਉਰਾ ਹੋਣਾ।
ਪੰਦਰਾਂ ਕਿੱਲੋ ਬਾਈ ਕਹਿੰਦਾ ਝੋਟੀ ਜਮਾ ਜਦੋਂ ਪੀਕ ਲੈਵਲ ਫੜ ਗਈ ਨਾ ਦੁੱਧ ਪਾ ਜੂਗੀ। ਬਾਕੀ ਤੁਸੀਂ ਬਾਈ ਲੇਵਾ ਕਰਮਾਂ ਵਾਲੀ ਦਾ ਦੇਖੋ, ਥਣ ਤੁਹਾਨੂੰ ਚੈੱਕ ਕਰ ਲਓ। ਆਹ ਦੇਖੋ ਚਾਰੇ ਥਣ ਬਹੁਤ ਸੋਹਣੇ ਸਪੇਸ ਤੇ। ਤੇ ਮੈਂ ਕਹਿੰਦਾ ਹੁਣ ਧਾਰ ਦੇ ਟਾਈਮ ਹੋਈ ਪਿਆ ਤੁਹਾਡਾ ਹਨਾ, ਧਾਰ ਦਾ ਬਿਲਕੁਲ ਵੀਰੇ ਟਾਈਮ ਆ।
ਚਵਾਈ ਦੇ ਦਿਨੇਸ਼ ਚੋਈ ਮੈਂ ਇਹਨੂੰ ਆ ਕੇ
ਪਸਮਾ ਦਿਖਾ ਦਿੰਨਾ ਮੌਕੇ ਤੇ ਤੁਹਾਨੂੰ, ਚੋ ਕੇ ਆਪਾਂ ਝੋਟੀ ਦਿਖਾ ਦਿੰਨੇ ਆ।
ਚੋਦੇ ਨੂੰ ਆ ਕੇ
ਜਿਹੜਾ ਦੁੱਧ ਦਊਗੀ ਡੰਗ ਦਾ ਵੀਰੇ ਜਮਾ ਕੰਪਿਊਟਰ ਕੰਡੇ ਤੇ ਮੈਂ ਧਰਾ ਦੂੰਗਾ।
ਆਇਆ ਚੋਣੀ ਹੈ ਸਾਰੇ ਚੋ ਮੈਂ ਤੂੰ ਵੱਢ ਲਿਆ।
ਤੇ ਬਾਕੀ ਤੁਸੀਂ ਕਰ ਲਓ ਚੈੱਕ। ਇਹੋ ਜਿਹੇ ਪਸ਼ੂ ਟਾਵੇਂ ਟਾਵੇਂ ਨਿਕਲਦੇ ਆ M ਚਾਰ ਸੌ ਸੋਲਾਂ ਦੇ ਟੀਕੇ ਦੀ। ਤੇ ਜਿਹੜੇ ਭਰਾ ਨੇ ਖਰੀਦਣੀ ਆ, ਚਾਰ ਡੰਗ ਆ ਕੇ ਬਾਈ ਕਹਿੰਦਾ ਆਪਣੇ ਕੋਲੇ ਛੇ ਡੰਗ ਜਿੰਨੀ ਮਰਜ਼ੀ ਚੋਲਿਓ, ਜਦੋਂ ਤਸੱਲੀ ਹੋਊਗੀ ਬੰਦਾ ਉਦੋਂ ਘਰੋਂ ਖੋਲ ਸਕਦਾ। ਬਾਕੀ ਬਾਈ ਹੋਰੇ ਚੋ ਦਿੰਦੇ ਆ, ਧਾਰਾਂ ਧੂਰਾਂ ਤੁਹਾਨੂੰ ਵਿੱਚ ਹੀ ਦਿਖਾ ਦੂੰ ਮੈਂ। ਨੰਬਰ ਬਾਈ ਦਾ ਸ਼ਾਰਟ ਦੇ ਹੇਠਾਂ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਬਾਕੀ ਨਾ ਤੁਹਾਨੂੰ ਦੋਸਤੋ ਚੋ ਕੇ ਆਪਾਂ ਦਿਖਾ ਦਾਂਗੇ। ਚੋਣ ਤੋਂ ਬਾਅਦ ਦੁੱਧ ਤੋਲ ਕੇ ਫੇਰ ਬਾਈ ਤੋਂ ਤੁਹਾਡਾ ਆਪਾਂ ਮੁੱਲ ਵੀ ਕਰਾ ਦਾਂਗੇ। ਵੀਡੀਓ ਤੁਸੀਂ ਲਾਸਟ ਤੱਕ ਦੇਖ ਲਿਓ, ਸਾਰੀ ਜਾਣਕਾਰੀ A to Z ਆਪਾਂ ਪਸ਼ੂ ਦੀ ਲੈਣ ਦੀ ਕੋਸ਼ਿਸ਼ ਕਰਦੇ ਹੁੰਨੇ ਆ। ਜੇ ਕੋਈ ਉਨੀ ਇੱਕੀ ਰਹਿ ਜਾਂਦੀ ਆ ਬਈ, ਉਹ ਫੋਨ ਤੇ ਕਨਫਰਮ ਕਰਕੇ ਤਸੱਲੀ ਕਰਕੇ ਤੁਸੀਂ ਸੌਦਾ ਕਰ ਲਿਆ ਕਰੋ ਮੇਰੇ ਭਰਾ ਜਿਹੜੇ ਹੈਗੇ ਹਨਾ। ਆਹ ਦੇਖ ਲਓ ਬਾਈ, ਜਮਾ ਐ ਆਉਂਦੀਆਂ ਧਾਰਾਂ ਬਿਲਕੁਲ ਘੈਂਟ, ਕੋਈ ਭੂਰ ਛਿੱਟਾ ਸ਼ਰਲਾ ਨਹੀਂ। ਆਹ ਕਰ ਲਓ। ਅੱਗੇ ਵਾਲੇ ਥਣੋਂ ਕੀ ਵੀ ਮਾਰਨਾ ਬਈਆ?
ਅੱਗੇ ਮਾਰਦੀ ਦਿਨੇਸ਼।
ਹਾਂ, ਅੱਗੇ ਵਾਲੋਂ ਕੀ ਪਸਮਾ ਚੈੱਕ ਕਰ ਲਓ ਬਾਈ ਝੋਟੀ ਦੇ ਥਣਾਂ ਦਾ, ਤੁਸੀਂ ਆਕਾਰ ਸਾਈਜ਼ ਦੇਖ ਲਓ। ਆਹ ਦੇਖੋ ਬਾਈ ਦੁੱਧ ਬਾਕੀ ਤੋਲ ਕੇ ਵੀ ਤੁਹਾਨੂੰ ਆਪਾਂ ਦਿਖਾ ਦਾਂਗੇ।
ਬਾਗੇ ਧਾਰੇ ਮਾਰਦੇ ਮੋਰ ਚੋ ਦੇ।
ਹੂੰ, ਚੋਦੇ ਕੋਈ ਨਾ, ਆਰਾਮ ਸੇ ਚੋਲੇ। ਕੱਲੇ ਪਿੱਛੇ ਪਿੱਛੇ ਵਾਲੇ ਥਣ ਹਨਾ, ਅੱਗੇ ਵਾਲੇ ਬੱਚੇ ਨੂੰ ਚੁਗਾਵਾਂਗੇ।
ਹਾਂ, ਪਿਛਲੇ ਬੱਚੇ ਨੂੰ।
ਅੱਗੇ ਵਾਲੇ ਬਾਈ ਕਹਿੰਦਾ ਬੱਚੇ ਨੂੰ ਚੁਗਾਵਾਂਗੇ, ਤੇ ਪਿੱਛੇ ਪਿੱਛੇ ਵਾਲੇ ਦੋਨੇ ਥਣ ਦੋਸਤੋ ਬਾਈ ਨੇ ਖਾਲੀ ਕਰਤੇ। ਛੱਡ ਦੇ ਫਿਰ ਬੱਚਾ ਤਾਂ ਕੋਈ ਨਹੀਂ।
ਛੱਡ ਦੇ।
ਪਿੱਛੇ ਵਾਲੇ ਥਣਾਂ ਦਾ ਦੁੱਧ ਦੋਸਤੋ ਆਪਾਂ ਚੈੱਕ ਕਰ ਲੈਂਦੇ ਆ ਕਿੰਨਾ ਕੁ ਨਿਕਲਦਾਗਾ। ਤੇ ਬਾਕੀ ਉਹੋ ਜਿਹੇ ਹਿਸਾਬ ਨਾਲ ਜਿਹੜੇ ਵੀ ਭਰਾ ਨੇ ਖਰੀਦਣੀ ਹੈ ਬਾਈ ਬੇਫਿਕਰ ਹੋ ਕੇ ਆਪਦੀ ਜਿੰਨੇ ਟਾਈਮ ਮਰਜ਼ੀ ਆ ਕੇ ਤਸੱਲੀ ਕਰਕੇ ਤੁਸੀਂ ਸੌਦਾ ਕਰ ਸਕਦੇ ਹੋ।
ਖਾ ਜ਼ੀਰੋ ਰਕਮ ਆ ਜ਼ੀਰੋ ਦੇਖੀ। ਇੱਕ ਮਿੰਟ,
ਆਹ ਕਰ ਲਾ ਬਾਈ ਜੀਰਮਾ, ਇਹਨੂੰ ਜੀਰਮਾ ਕਰਕੇ ਜਮਾ ਦਿਖਾ ਦਿੰਨਾ ਵੀ ਕੱਲੇ ਪਿੱਛੇ ਵਾਲੇ ਥਣਾਂ ਦਾ ਦੋਸਤੋ ਕਿੰਨਾ ਕੁ ਦੁੱਧ ਆ, ਕਿੰਨੇ ਕਿੱਲੋ ਬਣਦਾ ਹਨਾ।
ਇੱਕ ਮਿੰਟ, ਬਾਲਟ ਕਰ।
ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਆਪਾਂ ਕਿਹੜਾ ਕੋਈ ਐਡੀ ਗੱਲ ਨਹੀਂ।
ਓਏ
ਕੋਈ ਨਹੀਂ, ਜ਼ੀਰੋ ਹੋ ਗਿਆ।
ਆਹ ਦੇਖ ਲਓ ਬਾਈ, ਪੰਜ ਕਿੱਲੋ ਤੇ ਇੱਕ ਸੌ ਸੱਠ ਗ੍ਰਾਮ ਦੋਸਤੋ ਪਿਛਲੇ ਪਿਛਲੇ ਥਣਾਂ ਦਾ ਦੁੱਧ ਆ ਵੀਰੇ। ਲਾਲਾ ਕਿੱਲੋ ਡੇਢ ਕਿੱਲੋ ਦੀ ਗਾੜੀ ਵੀ ਹੋਊਗੀ ਹਨਾ?
ਕਿਲੋ ਲਾ ਲਾ ਬਲਦ ਲਾਈ ਨਾ ਯਾਰ।
ਕਿੱਲੋ ਦੀ ਗਾੜੀ ਲਾ ਲਓ ਬਾਈ ਜੀ। ਗਿਆਰਾਂ ਕਿੱਲੋ ਖੁੱਲਾ ਡੁੱਲਾ ਝੋਟੀ ਦਾ ਦੁੱਧ ਐਨ ਮੌਕੇ ਤੇ ਹਾਜ਼ਰ ਆ। ਕੀ ਮੁੱਲ ਕਰਦਾ ਬਾਈ ਹੁਣ ਫਿਰ?
ਮੁੱਲ ਵੀਰੇ ਦਾ ਲੈਣ ਦੇ ਇੱਕ ਲੱਖ ਪਝੱਤਰ ਹਜ਼ਾਰ ਰੁਪਏ।
ਲੈਣ ਦੇਣੀ ਆ ਕਿ ਕੋਈ ਹੈਗੀ ਆ ਝੋਰਿਆਤ?
ਬਾ ਮਾਨਤਾਨ ਕਰ ਦਿਆਂਗੇ।
ਹੋ ਜਾਊਗਾ।
ਕਰ ਦਿਆਂਗੇ ਤਾਂ ਕਰਨਾ ਪਊਗਾ ਘਰੇ ਆਉਂਦਾ।
ਇੱਕ ਲੱਖ ਤੇ ਪਚੱਤਰ ਹਜ਼ਾਰ ਬਾਈ ਨੇ ਦੋਸਤੋ ਡਿਮਾਂਡ ਰੱਖੀ ਆ। ਜਿਹੜੇ ਬਾਈ ਨੇ ਖਰੀਦਣੀ ਆ ਕੋਲੇ ਆ ਜਾਓ, ਜਿੰਨੇ ਟਾਈਮ ਮਰਜ਼ੀ ਅਗਲੀ ਆਪਦੀ ਚੋ ਕੇ ਤਸੱਲੀ ਕਰਕੇ ਬਾਈ ਫੇਰ ਤੁਸੀਂ ਸੌਦਾ ਭਰਾ ਨਾਲ ਕਰ ਸਕਦੇ ਹੋ। ਨੰਬਰ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।